ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਚਰਨਜੀਤ ਕੌਸ਼ਲ। ਅਸੀਂ ਇਸ ਵਕਤ
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਹਰਿਆਣਾ ਦੇ ਗੋਹਾਣਾ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਪਰਾਲੀ ਝੋਨੇ ਦੀ ਇੱਕ ਵੱਡੀ ਸਮੱਸਿਆ ਬਣੀ ਹੋਈ ਆ। ਕਿਸਾਨ ਮਜਬੂਰੀ ਦੱਸ ਕੇ ਉਸ ਨੂੰ ਅੱਗ ਲਗਾ ਰਹੇ ਨੇ, ਜਿਸ ਦਾ ਵੱਡੇ ਪੱਧਰ ਦੇ ਉੱਪਰ ਪ੍ਰਦੂਸ਼ਣ ਹੋ ਰਿਹਾ। ਪਰ ਸੰਗਰੂਰ ਜ਼ਿਲ੍ਹੇ ਦੀ ਰਹਿਣ ਵਾਲੀ ਹਰਪ੍ਰੀਤ ਕੌਰ ਨੇ ਉਹਦਾ ਇੱਕ ਪੱਕਾ ਇਲਾਜ ਕੱਢ ਲਿਆ। ਨੌਜਵਾਨ ਔਰਤ ਆ ਜਿਹੜੀ ਪਰਾਲੀ ਵਰਗੀ ਵੇਸਟੇਜ ਚੀਜ਼ ਤੋਂ ਬਾਇਓਮਾਸ ਬਣਾ ਰਹੀ ਆ। ਇਹ ਤੁਹਾਨੂੰ ਤਸਵੀਰਾਂ ਦਿਖਾਊਂਗਾ, ਨਾਲ ਦੀ ਨਾਲ ਮੈਂ ਤੁਹਾਨੂੰ ਜਾਣਕਾਰੀ ਵੀ ਦਊਂਗਾ ਕਿ ਇਹ ਜਿਹੜਾ ਤੁਸੀਂ ਪਾਊਡਰ ਦੇਖ ਰਹੇ ਹੋ, ਇਹਦੇ ਵਿੱਚ ਪਰਾਲੀ ਦਾ ਕੁਤਰਾ ਕੀਤਾ ਹੋਇਆ, ਗੋਬਰ ਗਊਆਂ ਮੱਝਾਂ ਦਾ ਪਾਇਆ ਹੋਇਆ, ਗੰਨੇ ਦੀ ਜਿਹੜੀ ਮਿੱਲਾਂ ਦੇ ਵਿੱਚ ਮੈਲੀ ਹੁੰਦੀ ਆ ਉਹ ਵਰਤੀ ਜਾਂਦੀ ਆ। ਤਾਂ ਸਾਰੀ ਵੇਸਟੇਜ ਚੀਜ਼ ਤੋਂ ਜਿਹੜੀ ਕਿਤੇ ਨਾ ਕਿਤੇ ਸਮੱਸਿਆ ਬਣੀ ਹੋਈ ਆ ਕਿ ਇਹਦਾ ਨਿਪਟਾਰਾ ਕਿਵੇਂ ਕੀਤਾ ਜਾਵੇ ਪਰਾਲੀ ਵਰਗੀ ਚੀਜ਼ ਦਾ, ਇਸ ਜਗ੍ਹਾ ਦੇ ਉੱਪਰ ਇੱਕ ਫੈਕਟਰੀ ਬਣਾਈ ਗਈ ਆ ਜਿਹਦੇ ਵਿੱਚ ਬਾਇਓਮਾਸ ਬਣਾ ਕੇ ਉਹਦਾ ਵੇਚਿਆ ਜਾ ਰਿਹਾ, ਜਿਹੜਾ ਕਿ ਅੱਗੇ ਫੈਕਟਰੀਆਂ ਦੇ ਵਿੱਚ ਭੱਠਿਆਂ ਦੇ ਵਿੱਚ ਵਰਤਿਆ ਜਾਂਦਾ, ਜਿਸ ਨੂੰ ਕਿ ਅੱਗ ਲਗਾਉਣ ਦੇ ਵਿੱਚ ਵਰਤਿਆ ਜਾਂਦਾ। ਤਾਂ ਵੇਸਟ ਚੀਜ਼ ਤੋਂ ਮਹਿੰਗੀ ਜਿਹੜੀ ਚੀਜ਼ ਹੈਗੀ ਆ ਉਹ ਬਣਾ ਕੇ ਵਧੀਆ ਲੱਖਾਂ ਦੀ ਕਮਾਈ ਵੀ ਕੀਤੀ ਜਾ ਰਹੀ ਆ। ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਹਰਪ੍ਰੀਤ ਕੌਰ ਕਿਤੇ ਨਾ ਕਿਤੇ ਮਜ਼ਦੂਰੀ ਕਰਦੀ ਸੀ, ਪਰ ਇੱਥੇ ਹੁਣ ਆਪਣੀ ਇੱਕ ਫੈਕਟਰੀ ਚਲਾ ਰਹੇ ਨੇ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਪਰਾਲੀ ਵਰਗੀ ਵੇਸਟੇਜ ਚੀਜ਼ ਤੋਂ ਜਿਹੜਾ ਹੈਗਾ ਬਾਇਓਮਾਸ ਬਣਾਇਆ ਜਾ ਰਿਹਾ, ਜਿਸ ਨੂੰ ਵੇਚ ਕੇ ਲੱਖਾਂ ਦੀ ਕਮਾਈ ਕੀਤੀ ਜਾ ਰਹੀ ਆ। ਤਾਂ ਆਪਣੇ ਪਰਿਵਾਰ ਦੇ ਨਾਲ ਪੰਜਾਬ ਤੋਂ, ਸੰਗਰੂਰ ਤੋਂ ਉਹ ਹਰਿਆਣਾ ਦੇ ਵਿੱਚ ਪਹੁੰਚੇ ਨੇ ਤੇ ਜਿਹੜੀ ਇਹ ਫੈਕਟਰੀ ਹੈਗੀ ਆ ਉਹ ਚਲਾ ਰਹੇ ਨੇ। ਤੁਹਾਨੂੰ ਤਸਵੀਰਾਂ ਵੀ ਦਵਾਂਗੇ, ਨਾਲ ਦੀ ਨਾਲ ਤੁਹਾਨੂੰ ਜਾਣਕਾਰੀ ਵੀ ਦਵਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਆਪਣੇ ਕੰਮ ਦੀ ਸ਼ੁਰੂਆਤ ਕੀਤੀ ਗਈ। ਮੈਡਮ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ।
ਕਿਵੇਂ ਦੇਖਦੇ ਹੋ, ਸੰਗਰੂਰ ਦੇ ਵਿੱਚ ਤੁਸੀਂ ਕੰਮਕਾਰ ਕਰਦੇ ਸੀ, ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਤੁਸੀਂ ਪੈਟਰੋਲ ਪੰਪ ਤੇ ਵੀ ਲੱਗੇ ਰਹੇ, ਉਸ ਤੋਂ ਬਾਅਦ ਰੈਸਟੋਰੈਂਟ ਦੇ ਵਿੱਚ ਵੀ ਕੰਮ ਕੀਤਾ, ਪਰ ਉਹ ਸਾਰੇ ਕੰਮ ਛੱਡ ਕੇ ਤੁਸੀਂ ਇਹ ਫੈਕਟਰੀ ਲਗਾਉਣ ਬਾਰੇ ਕਿਵੇਂ ਸੋਚ ਲਿਆ ਤੇ ਜਿਹੜੀ ਪਰਾਲੀ ਵਰਗੀ ਸਮੱਸਿਆ ਹੈਗੀ ਆ ਉਹਦਾ ਹੱਲ ਵੀ ਹੋ ਰਿਹਾ?
ਹਾਂਜੀ, ਉਹਦਾ ਹੱਲ ਵੀ ਹੋ ਰਿਹਾ ਜੀ। ਬਸ ਸਰ ਜੀ, ਜੋ ਫਿਰ ਅਸੀਂ ਜਦੋਂ ਕੰਮ ਪਹਿਲਾਂ ਮੈਂ ਕੀਤੇ ਨੇਗੇ ਆਪਦੇ, ਉਹਦੇ ਵਿੱਚ ਹਾਰਡ ਵਰਕ ਬਹੁਤ ਕਰ ਰਹੀ ਸੀ ਮੈਂ।
ਤੇ ਕੁਛ ਸੋਚਿਆ ਵੀ ਵੇਸਟਿੰਗ ਚੀਜ਼ਾਂ ਨੂੰ ਆਪਾਂ ਕੋਈ ਰੂਪ ਦੇ ਕੇ ਇਸ ਨੂੰ ਯੂਜ਼ ਕੀਤਾ ਜਾਵੇ, ਤੇ ਫਿਰ ਅਸੀਂ ਪਰਾਲੀ ਦਾ ਵੀ ਹੱਲ ਹੋ ਗਿਆ ਜੀ ਇਹਦੇ ਵਿੱਚ। ਚਲੋ ਜੋ ਬਣਿਆ ਹੋਇਆ ਮੁੱਦਾ ਪੰਜਾਬ ਦਾ ਜੀ ਆਪਣੇ ਦਾ, ਤੇ ਉਹਦਾ ਵੀ ਹੱਲ ਹੋ ਰਿਹਾ। ਹੁਣ ਉਹਨੂੰ ਕੁਤਰ ਕੇ ਵਿੱਚ ਪਾਉਂਦੇ ਹਾਂ ਜੀ। ਅੱਗੇ ਵਾਸਤੇ ਅਸੀਂ ਹੋਰ ਵੀ ਮਸ਼ੀਨ ਲਗਾਉਣੀ ਹੈ ਜੀ। ਮੈਂ ਹੁਣ ਲਹਿਰੇ ਵਾਲੀ ਹੋਰ ਵੀ ਅੱਗੇ ਵਧੀਆ ਪ੍ਰੋਜੈਕਟ ਕਰਾਂਗੀ ਜੀ।
ਇਹਦੇ 'ਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ? ਸਭ ਤੋਂ ਵੱਡੀ ਤਾਂ ਸਮੱਸਿਆ ਪਰਾਲੀ ਹੈ, ਜਿਹੜੀ ਅੱਜ ਦੇ ਸਮੇਂ ਜਿਹਦਾ ਨਿਪਟਾਰਾ ਕਰਨਾ ਔਖਾ ਹੋਇਆ ਪਿਆ। ਕਿਸਾਨ ਉਹਨੂੰ ਆਪਣੇ ਖੇਤਾਂ ਦੇ ਵਿੱਚ ਇਸੇ ਤਰੀਕੇ ਨਾਲ ਅੱਗ ਲਗਾ ਦਿੰਦੇ ਨੇ, ਪਰ ਉਹਦੇ ਨਾਲ ਤੁਸੀਂ ਬਾਇਓਮਾਸ ਬਣਾ ਕੇ ਵੇਚ ਰਹੇ ਹੋ। ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ?
ਇਸ 'ਚ ਗੰਨੇ ਦੀ ਪੱਤੀ ਪਈ ਹੋਈ ਹੈ ਜੀ ਕੁਤਰ ਕੇ, ਠੀਕ ਹੈ। ਬਾਇਓ ਇਹਦੇ ਵਿੱਚ ਪਰਾਲੀ ਨੂੰ ਅਸੀਂ ਹੈਮਰ ਕਰ ਲੈਂਦੇ ਹਾਂ। ਪਰਾਲੀ ਹੋ ਗਈ, ਤੂੜਾ ਹੋ ਗਿਆ ਤੇ ਗੋਬਰ ਹੋ ਗਿਆ ਜੀ, ਆਪਣੀ ਵੇਸਟਿੰਗ ਚੀਜ਼ਾਂ ਸਾਰੀਆਂ ਪਾ ਰਹੇ ਹਾਂ। ਜ਼ਿਆਦਾਤਰ ਪਰਾਲੀ ਦਾ ਚੱਲ ਰਿਹਾ ਜੀ ਮੁੱਦਾ ਆਪਣੇ ਪੰਜਾਬ 'ਚ, ਇਹ ਪਰਾਲੀ ਦਾ ਹੱਲ ਹੀ ਹੈ।
ਤਾਂ ਸੰਗਰੂਰ ਦੇ ਵਿੱਚ ਤੁਸੀਂ ਕਿਤੇ ਨਾ ਕਿਤੇ ਜੌਬ ਕਰਦੇ ਸੀ, ਇੱਥੇ ਤੁਸੀਂ ਫੈਕਟਰੀ ਦੇ ਮਾਲਕ ਬਣੇ ਬੈਠੇ ਹੋ, ਉਹ ਚੀਜ਼ ਬਾਰੇ ਕਿਵੇਂ ਸੋਚਿਆ ਤੁਸੀਂ?
ਉਹ ਜੀ ਬਸ ਪਰਮਾਤਮਾ ਦੀ ਕਿਰਪਾ ਸੀਗੀ, ਬਾਕੀ ਹਸਬੈਂਡ ਇਸ ਲਾਈਨ 'ਚ ਸੀਗੇ। ਫਿਰ ਮੈਂ ਸੋਚਿਆ ਵੀ ਆਪਣਾ ਹੀ ਵਰਕ ਕਰੋ ਆਪਾਂ, ਜਦੋਂ ਤੁਸੀਂ ਕੰਮ ਕਰ ਲੈਂਦੇ ਹੋ ਇਹ ਤੇ ਆਪਦਾ ਕਰੋ। ਮੁਸ਼ਕਲ ਕੋਈ ਨਹੀਂ ਹੁੰਦੀ ਹੈਗੀ ਕਿਸੇ ਵੀ ਕੰਮ ਦੇ ਵਿੱਚ, ਪਰ ਜਦੋਂ ਉੱਠਣਾ ਹੁੰਦਾ ਫਿਰ ਪਰਮਾਤਮਾ ਨੇ ਚੱਕਣਾ, ਜਦੋਂ ਉੱਪਰ ਜਾਣਾ ਆਪਾਂ ਨੇ। ਤੇ ਕੁਛ ਵੇਸਟਿੰਗ ਚੀਜ਼ਾਂ ਨੂੰ ਹੀ ਸਾਨੇ ਸਹੀ ਕਰਨ ਵਾਸਤੇ ਕਰਿਆ ਜੀ ਇਹ ਕੰਮ।
ਪੰਜਾਬ ਨੂੰ ਛੱਡ ਕੇ ਹਰਿਆਣੇ 'ਚ ਕਿਉਂ ਆ ਕੇ ਤੁਸੀਂ ਕੰਮ ਕੀਤਾ ਹੈ?
ਹਰਿਆਣੇ 'ਚ ਇਸ ਲਈ ਆਏ ਸੀ ਜੀ ਵੀ ਹਰਿਆਣੇ 'ਚ ਸਾਰਾ ਮਟੀਰੀਅਲ ਸਾਨੂੰ ਜਲਦੀ ਮਿਲ ਜਾਂਦਾ, ਪੰਜਾਬ 'ਚ ਥੋੜ੍ਹਾ ਜਿਹਾ ਮੁਸ਼ਕਿਲ ਹੈ, ਮੈਲੀ ਨਹੀਂ ਮਿਲਦੀ। ਜਿਵੇਂ ਆਪਣਾ ਗੰਨਾ ਹੋ ਗਿਆ, ਯੂਪੀ 'ਚ ਜ਼ਿਆਦਾ ਗੰਨਾ, ਯੂਪੀ 'ਚੋਂ ਮੈਲੀ ਆਉਂਦੀ ਹੈ, ਯੂਪੀ 'ਚੋਂ ਹੀ ਗੰਨੇ ਦੀ ਪੱਤੀ ਮਿਲ ਜਾਂਦੀ ਹੈ। ਪਰਾਲੀ ਆਪਾਂ ਨੂੰ ਹਰਿਆਣੇ 'ਚ ਮਿਲ ਜਾਂਦੀ ਹੈ। ਹਰਿਆਣਾ ਸਰਕਾਰ ਨੇ ਵੀ ਚਲੋ ਪਰਾਲੀ ਨੂੰ ਅੱਗ ਲਾਉਣ ਤੋਂ ਤਾਂ ਮਨਾ ਕੀਤਾ ਹੋਇਆ। ਇਹ ਤਾਂ ਸਾਰੇ ਹਰਿਆਣਾ ਪੰਜਾਬ ਦਾ ਮੁੱਦਾ ਹੈ, ਪਰਾਲੀ ਬਣੀ ਪਈ ਹੈ, ਇੱਕ ਕਿਸਾਨਾਂ ਦੇ ਉੱਪਰ ਹੀ ਆਈ ਪਈ ਹੈ ਗੱਲ। ਪਰ ਮੈਂ ਕਹਿੰਦੀ ਹਾਂ ਵੀ ਕਿਸਾਨਾਂ ਨੂੰ ਇਹ ਚੀਜ਼ 'ਚ ਸਰਕਾਰ ਦੱਸੇ ਨਾ ਉਹਨਾਂ ਨੂੰ ਰੁਜ਼ਗਾਰ ਦੇ, ਇਹ ਪਲਾਂਟ ਲਗਾਉਣ ਵਾਲੇ ਕਹੇ ਤਾਂ ਪਰਾਲੀ ਦਾ ਹੱਲ ਹੋ ਜਾਏਗਾ ਜੀ। ਨਾ ਕਿਸਾਨਾਂ ਦੀ ਲੜਾਈ, ਨਾ ਸਰਕਾਰ ਦੀ ਲੜਾਈ।
ਰੁਜ਼ਗਾਰ ਕਿੰਨੇ ਜਾਣਿਆਂ ਨੂੰ ਦੇ ਰਹੇ ਹੋ ਤੁਸੀਂ? ਦੱਸਿਆ ਵੀ ਤਨਖਾਹ ਵੀ ਵਧੀਆ ਦੇ ਰਹੇ ਹੋ।
ਹਾਂਜੀ, 8 ਜਣਿਆਂ ਨੂੰ ਰੁਜ਼ਗਾਰ ਦੇ ਰੱਖਿਆ ਜੀ। ਮੈਂ ਅੱਗੇ ਲੇਬਰ ਹੋਰ ਵੀ ਵਧਾਵਾਂਗੀ ਜਦੋਂ ਮੈਂ ਮਸ਼ੀਨ, ਇਕੱਲੀ ਪਰਾਲੀ ਵਾਲੀ ਮਸ਼ੀਨ ਆਉਂਦੀ ਹੈ ਇੱਕ, ਉਹ ਲਗਾਉਣ ਦੀ ਕਰ ਰਹੀ ਹਾਂ ਜੀ ਅਗਲਾ ਪ੍ਰੋਜੈਕਟ ਮੇਰਾ, ਫਿਰ ਮੈਂ ਉਸ ਦੇ ਵਿੱਚ ਲੇਬਰ ਵੀ ਹੋਰ।
ਕਮਾਈ ਕਿੰਨੀ ਕੁ ਹੋ ਜਾਂਦੀ ਹੈ, ਕਿਉਂਕਿ ਤੁਸੀਂ ਘਰ-ਬਾਰ ਵੀ ਛੱਡਿਆ ਹੋਇਆ ਆਪਣਾ?
ਕਮਾਈ ਵਧੀਆ ਜੀ, ਬਸ ਜਿਵੇਂ 4 ਕੁ ਲੱਖ ਪ੍ਰਾਪਤ ਕਰ ਜਾਂਦੀ ਹਾਂ ਮੈਂ ਮਹੀਨੇ ਦਾ, ਤੇ ਬਾਕੀ ਸਾਡਾ ਵੀ ਘਰ ਚੱਲ ਰਿਹਾ, ਵਿੱਚ ਲੇਬਰ ਦਾ ਘਰ ਚੱਲ ਰਿਹਾ ਜੀ, ਬਸ ਚੱਲੀ ਜਾਂਦਾ ਕੰਮ ਆਪਣਾ।
ਤਾਂ ਘਰ ਤੋਂ ਦੂਰ ਰਹਿਣਾ ਕਿੰਨਾ ਕੁ ਔਖਾ? ਇੱਕ ਬੇਟਾ ਤੁਸੀਂ ਤੁਹਾਡੇ ਨਾਲ ਇੱਥੇ ਆ, ਇੱਕ ਬੇਟਾ ਤੁਸੀਂ ਸੰਗਰੂਰ ਛੱਡਿਆ ਹੋਇਆ ਆਪਣਾ।
ਬਹੁਤ ਜ਼ਿਆਦਾ ਔਖਾ ਜੀ। ਇੱਕ ਮੰਮੀ ਡੈਡੀ ਕੋਲ ਹੈ ਬੇਟਾ, ਇੱਕ ਮੇਰੇ ਕੋਲ ਹੈ ਜੀ। ਸਟੱਡੀ ਕਰਨ ਕਰਕੇ ਉੱਥੇ ਛੱਡਿਆ ਸੀਗਾ ਜੀ, ਫਿਰ ਇੱਕ ਮੈਂ ਨਾਲ ਰੱਖਿਆ। ਸਟੱਡੀ ਤਾਂ ਇਹਦੀ ਵੀ ਖਰਾਬ ਹੋ ਰਹੀ ਹੈ, ਸਟੱਡੀ ਜ਼ਰੂਰੀ ਹੈ ਵੈਸੇ ਬੱਚੇ ਦੀ ਕਰਾਉਣੀ ਜੀ, ਪਰ ਸਾਡੀ ਵੀ ਮਜਬੂਰੀ ਆ, ਹੁਣ ਸਾਨੂੰ ਵੀ ਇੱਥੇ ਆਉਣਾ ਪਿਆ ਜੀ।
ਔਰਤ ਦਾ ਕਹਿੰਦੇ ਬਸ ਘਰ ਦੇ ਕੰਮ ਕਰ ਸਕਦੀ ਆ, ਤੁਸੀਂ ਇੰਨਾ ਕੁਝ ਕਿਵੇਂ ਸੋਚ ਲਿਆ? ਤੁਹਾਡਾ ਹਸਬੈਂਡ ਵੀ ਕਹਿੰਦੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਉੱਥੇ।
ਹਾਂਜੀ, ਮੈਂ ਹੀ ਦੇਖ ਰਹੀ ਹਾਂ ਸਾਰਾ ਕੰਮ ਜੀ, ਮੈਂ ਹੀ ਕਰਦੀ ਹਾਂ ਜੀ। ਪਹਿਲਾਂ ਤੋਂ ਸਟਾਰਟਿੰਗ ਤੋਂ ਹੀ ਘਰ ਦੀ ਜ਼ਿੰਮੇਵਾਰੀ ਉਹ ਮੇਰੇ 'ਤੇ ਆ ਗਈ ਸੀ। ਇਹ ਵੈਸੇ ਮੇਰੇ ਨਾਲ ਵਰਕ ਕਰਦੇ ਰਹੇ ਨੇ ਤੇ ਪ੍ਰੋਜੈਕਟ ਅੱਗੇ ਲੈ ਕੇ ਮੈਂ ਆਈ ਹਾਂ ਜੀ। ਹੁਣ ਮੈਂ ਹੀ ਦੇਖ ਰਹੀ ਹਾਂ, ਮੈਂ ਹੀ ਅੱਗੇ ਲੈ ਕੇ ਜਾਣਾ ਜੀ।
ਇਹਨੂੰ ਹੋਰ ਵੀ ਅੱਗੇ ਲੈ ਕੇ ਜਾਣਾ ਤੁਸੀਂ?
ਮੈਂ ਕਰ ਰਹੀ ਹਾਂ, ਹਿਮਾਚਲ ਤੱਕ ਪਹੁੰਚ ਕਰ ਰਹੀ ਹਾਂ। ਹਿਮਾਚਲ ਤੱਕ ਨਹੀਂ, ਮੈਂ ਆਲ ਇੰਡੀਆ 'ਚ ਕਰਨਾ ਚਾਹੁੰਦੀ ਹਾਂ।
ਹਾਂਜੀ।
ਤਾਂ ਇਹ ਕਿਹੜੀਆਂ ਕਿਹੜੀਆਂ ਜਗ੍ਹਾਵਾਂ ਦੇ ਉੱਪਰ ਤੁਹਾਡਾ ਜਿਹੜਾ ਬਾਇਓਮਾਸ, ਬਾਇਓਕੋਲ ਹੈ, ਉਹ ਵਿਕਦਾ ਹੈਗਾ?
ਮੇਰਾ ਝੱਜਰ ਜਾ ਰਿਹਾ ਜੀ ਐਨਟੀਪੀਸੀ 'ਚ, ਆਪਣੇ ਪੰਜਾਬ 'ਚ ਵੀ ਜਾ ਰਿਹਾ, ਖੰਨੇ ਵੀ ਜਾਂਦਾ ਰਿਹਾ ਜੀ ਮੇਰਾ ਮਾਲ, ਤੇ ਮੈਂ ਜ਼ਿਆਦਾਤਰ ਹੁਣ ਦਿੱਲੀ 'ਚ, ਪੰਜਾਬ ਇੱਧਰ ਹੀ ਦੇ ਰਹੀ ਹਾਂ ਵੈਸੇ।
ਤਾਂ ਫੈਕਟਰੀਆਂ 'ਚ ਐਜ਼ ਏ ਫਿਊਲ ਯੂਜ਼ ਹੁੰਦਾ?
ਹਾਂਜੀ, ਫਿਊਲ ਯੂਜ਼ ਹੁੰਦਾ। ਥਰਮਲ ਪਲਾਂਟ ਹੋ ਗਏ ਜੀ, ਜਿਵੇਂ ਲਾਈਟ ਬਣ ਰਹੀ ਹੈ ਉੱਥੇ ਯੂਜ਼ ਹੋ ਰਿਹਾ ਜੀ। ਆਪਣਾ ਥਰਮਲ ਪਲਾਂਟ ਬਠਿੰਡੇ ਬੰਦ ਹੋ ਗਿਆ, ਵੈਸੇ ਆਪਣੇ ਚੱਲਣਾ ਚਾਹੀਦਾ। ਆਪਣੀ ਜਿੰਨੀ ਵੇਸਟਿੰਗ ਹੈ ਉਹ ਥਰਮਲ ਪਲਾਂਟ ਸਾਰੀ ਲੈ ਸਕਦਾ ਸੀ, ਪਰ ਆਪਣਾ ਥਰਮਲ ਪਲਾਂਟ ਹੀ ਨਹੀਂ ਚੱਲਿਆ।
ਲੱਗਦਾ ਕਿ ਅਗਰ ਵੱਡੇ ਪੱਧਰ ਦੇ ਉੱਪਰ ਇਦਾਂ ਦੇ ਪ੍ਰੋਜੈਕਟ ਲੱਗਣ ਤਾਂ ਪਰਾਲੀ ਵਰਗੀ ਜਿਹੜੀ ਸਮੱਸਿਆ ਉਹਦਾ ਹੱਲ ਪੱਕੇ ਤੌਰ ਤੇ ਹੋ ਜਾਊਗਾ?
ਪੱਕੇ ਤੌਰ ਤੇ ਹੱਲ ਹੋ ਜਾਏਗਾ, ਹਾਂਜੀ। ਸਾਰਿਆਂ ਦੀ ਸਮੱਸਿਆ ਹੱਲ ਹੋ ਜੂ, ਕਿਸਾਨਾਂ ਦੀ ਵੀ ਸਮੱਸਿਆ ਹੱਲ ਹੋ ਜੂ, ਸਰਕਾਰ ਨੂੰ ਵੀ ਜੋ ਚਲੋ ਸਰਕਾਰ ਨੂੰ ਵੀ ਆਪਾਂ ਬੋਲਦੇ ਹਾਂ, ਸਰਕਾਰ ਅੱਗ ਲਾਉਣ ਤੋਂ ਰੋਕ ਰਹੀ ਹੈ ਸਾਨੂੰ, ਇਹ ਰੋਕ ਰਹੀ ਹੈ, ਨਾ ਉਹਨਾਂ ਨੂੰ ਮੁਸ਼ਕਲ ਆਉਣਗੀਆਂ ਨਾ ਉਹਨਾਂ ਨੂੰ ਆਉਣਗੀਆਂ।
ਤਾਂ ਬਿਲਕੁਲ, ਅਗਰ ਵੱਡੇ ਪੱਧਰ ਦੇ ਉੱਪਰ ਇਸ ਤਰੀਕੇ ਦੇ ਜਿਹੜੇ ਪ੍ਰੋਜੈਕਟ ਨੇ ਉਹ ਲੱਗ ਸਕਣ ਤਾਂ ਪਰਾਲੀ ਵਰਗੀ ਜਿਹੜੀ ਸਮੱਸਿਆ ਹੈਗਾ ਉਹਦਾ ਪੱਕਾ ਹੱਲ ਹੋ ਸਕਦਾ। ਕੋਈ ਜ਼ਿਆਦਾ ਖਰਚੇ ਦਾ ਪ੍ਰੋਜੈਕਟ ਨਹੀਂ ਹੈਗਾ ਇਹ। ਸ਼ੈੱਡ ਤੁਹਾਨੂੰ ਇੱਕ ਚਾਹੀਦਾ ਜਿਸ ਦੇ ਵਿੱਚ ਇਹ ਜਿਹੜੀ ਮਸ਼ੀਨ ਹੈਗੀ ਆ ਉਹ ਪਰਾਲੀ ਵਰਗੀ ਵੇਸਟੇਜ ਤੋਂ ਕਿਤੇ ਨਾ ਕਿਤੇ ਇਹ ਜਿਹੜਾ ਬਾਇਓ ਕੋਲ ਹੈਗਾ, ਬਾਇਓਮਾਸ ਹੈਗਾ, ਉਹ ਬਣਾ ਦਿੰਦੀ ਆ। ਤਾਂ ਜਿਹੜੀਆਂ ਚੀਜ਼ਾਂ ਦਾ ਹੱਲ ਨਹੀਂ ਨਿਕਲ ਰਿਹਾ, ਜਿਹੜੀਆਂ ਚੀਜ਼ਾਂ ਦੀ ਇੱਕ ਦਿੱਕਤ ਆ ਰਹੀ ਆ, ਉਹ ਚੀਜ਼ਾਂ ਦਾ ਹੱਲ ਇਸ ਜਗ੍ਹਾ ਦੇ ਉੱਪਰ ਜਾ ਕੇ ਨਿਕਲ ਸਕਦਾ। ਇਹ ਸ਼ੈੱਡ ਤੁਹਾਨੂੰ ਦਿਖਾਊਂਗਾ ਮੈਂ ਕਿ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਹਰਪ੍ਰੀਤ ਕੌਰ ਨੇ ਪੰਜਾਬ ਦੀ ਜਗ੍ਹਾ ਹਰਿਆਣੇ ਦੇ ਵਿੱਚ ਆ ਕੇ ਸ਼ੁਰੂ ਕੀਤਾ, ਪਰ ਅਗਰ ਇਸ ਤਰੀਕੇ ਦੇ ਵੱਡੇ ਪ੍ਰੋਜੈਕਟ ਪੰਜਾਬ ਦੇ ਵਿੱਚ ਸ਼ੁਰੂ ਹੋਣ ਤਾਂ ਪਰਾਲੀ ਵਰਗੀ ਸਮੱਸਿਆ ਦਾ ਪੱਕੇ ਤੌਰ ਤੇ ਹੱਲ ਨਿਕਲ ਸਕਦਾ। DainikSavera TV ਤੁਸੀਂ ਦੇਖ ਰਹੇ ਹੋ, ਕੈਮਰਾ ਪਰਸਨ ਹਰਪਾਲ ਸਿੰਘ ਘਾਬਦਾਂ ਦੇ ਨਾਲ ਹਰਿਆਣਾ ਦੇ ਗੋਹਾਣਾ ਤੋਂ ਚਰਨਜੀਤ ਕੌਸ਼ਲ।